ਹੈਂ? ਯੈਸ। ਤੇ ਬਾਹਰ ਜਾ ਕੇ ਨਾ ਪਤਾ ਨਹੀਂ ਕੀ। ਸਤਿ ਸ਼੍ਰੀ ਅਕਾਲ ਜੀ, welcome ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਅੱਜ ਅਸੀਂ ਆਏ ਸੀਗੇ ਗੁਰੂ ਹਰਸਹਾਏ। ਕੀ ਇੱਥੇ ਕੀ ਹੈਗਾ ਯਾਰ?
ਉਹ ਲਿਖਿਆ ਅੱਗੇ।
ਹਾਂ, ਕਾਰਨੀਵਲ ਦਾ ਕੋਈ ਇੱਥੇ ਮੇਲਾ ਲੱਗਿਆ ਹੋਇਆ ਹੈ ਤੇ ਬਸ ਉੱਥੇ ਅਸੀਂ ਆਏ ਸੀ ਘੁੰਮਣ ਤੇ ਸਾਡੀ ਹੋ ਗਈ ਹੈ ਬੇਇੱਜ਼ਤੀ। ਜਿਹੜੇ ਇੱਥੇ ਸਟਾਫ ਹੈਗਾ ਹੈ ਕਾਰਨੀਵਲ ਦਾ, ਉਹਨਾਂ ਨੇ ਸਾਨੂੰ ਵਾਪਸ ਭੇਜਤਾ ਹੈ ਕਿ ਤੁਸੀਂ ਹੁਣ ਸ਼ਾਮ ਨੂੰ 5 ਵਜੇ ਆਇਆ ਜੇ, ਕਿਉਂਕਿ ਹੁਣ ਸਕੂਲ ਦੀਆਂ ਵੈਨਾਂ ਆਈਆਂ ਹੋਈਆਂ। ਆ ਲਓ ਜੀ, ਇਸ ਟਾਈਮ ਇੱਥੇ ਸਕੂਲ ਵਾਲੇ ਆਏ ਹੋਏ ਨੇ ਤੇ ਕਿਸੇ ਹੋਰ ਨੂੰ ਨਹੀਂ ਅਲਾਊਡ ਹੈਗਾ ਅੰਦਰ ਜਾਣਾ, ਸਿਰਫ ਸਕੂਲ ਵਾਲੇ ਜਾ ਸਕਦੇ ਨੇ, ਟੀਚਰਸ ਤੇ ਸਟੂਡੈਂਟ। ਆਹ ਵੇਖ ਲਓ ਕਿਵੇਂ ਬੱਚੇ ਝੂਲਾ ਲੈ ਵੀ ਰਹੇ ਨੇ। ਚਲੋ ਕੋਈ ਨਹੀਂ, ਆਪਾਂ ਸ਼ਾਮ ਨੂੰ ਆ ਜਾਂਦੇ ਆ, ਸ਼ਾਮ ਨੂੰ ਆਵਾਂਗੇ, ਠੀਕ ਹੈ? ਚਲੋ ਚਲੋ ਰਹਿਮ, ਆ ਜਾਓ, ਉਤਰੋ। ਆ ਰਿਹਾ ਤੁਹਾਡੇ ਸਾਹਮਣੇ ਮੇਲਾ, ਹੋਰ ਕੀ ਹੈ? ਕੀ ਲੈਣਾ ਹੈ ਬੁੱਧੂ? ਹਾਂਜੀ। ਬਈ ਬੱਚੇ ਮੰਗ ਰਹੇ ਨੇ ਮਿਠਾਈ, ਹੁਣ ਮਿਠਾਈ ਵਾਲੀ ਸ਼ਾਪ ਤੇ ਪਹੁੰਚ ਗਏ ਹਾਂ। ਕਿਹੜੀ ਲੈਣੀ ਦੱਸੋ? ਆਹ ਵਾਲੀ ਹੈ? ਯੈਸ, ਯੈਸ। ਚਲੋ ਪੁੱਛੋ, ਉਹ ਤੇ ਮੈਨੂੰ ਲੱਗਦਾ ਕਾਜੂ ਕਤਰੀ ਹੈ। ਆਹ ਮੰਗ ਰਹੇ ਆ। ਉਹ ਕੋਈ ਇੱਕ ਦੱਸ ਦਿਓ ਯਾਰ, ਉਹ ਸਿੰਪਲ ਵਾਲੀ ਲਓ, ਇਹਨਾਂ ਨੇ ਖਾ ਲੈਣੀ। ਆਹ ਵਾਲੀ। ਬਚ।
ਕੀ ਰੇਟ ਬਰਫੀ ਹੈ?
ਐਵੇਂ ਕਰੋ, ਸਾਰੀ ਹਲਵਾਈ ਦੀ ਦੁਕਾਨ ਹੀ ਖਰੀਦ ਲਓ। ਚੀਜੀ, ਲੋਲੀਪੌਪ ਲੈਣਾ? ਲੈਣਾ ਕੀ ਹੈ?
ਲੇਜ਼ ਖਾ ਸਕਦੇ?
ਲੇਜ਼ ਨਹੀਂ ਖਾਣੀ, ਖਾਂਸੀ ਆ ਰਹੀ ਹੈ। ਨਹੀਂ, ਨਹੀਂ ਨਾ ਖਾਣੇ। ਹਾਂ, ਮੇਰਾ ਪੁੱਤ ਸਿਆਣਾ ਹੈ। ਵੀਰੂ, ਆ ਜਾ ਵਾਪਸ, ਨਹੀਂ ਤੇ ਬਰਫੀ ਵੀ ਰਹਿਣ ਦੋ। ਹਾਂ, ਆਪਾਂ ਬਰਫੀ ਖਾਵਾਂਗੇ। ਬੰਦੇ ਹੀ ਕਹਿੰਦੇ ਨੇ ਜਨਾਨੀਆਂ ਦੇ ਮੂੰਹ ਸਿੱਧੇ ਨਹੀਂ ਹੁੰਦੇ, ਤੇ ਮੇਰੇ ਤੇ ਦੂਜੇ ਦਿਨ ਹੀ ਮੇਰੇ ਬੰਦੇ ਦਾ ਮੂੰਹ ਵਿੰਗਾ ਰਹਿੰਦਾ ਹੈ। ਕਿਤੇ ਬਾਜ਼ਾਰ 'ਚ ਲੈ ਆਊਗਾ ਤੇ ਉਹਦੇ ਬਾਅਦ ਮੂੰਹ ਬਣਾ ਲੈਂਦਾ ਹੈ ਕਿਸੇ ਨਾ ਕਿਸੇ ਗੱਲ ਤੋਂ। ਇਹ ਜਨਾਨੀਆਂ ਨਾਲੋਂ ਵੀ ਭੈੜਾ ਹੋਇਆ ਪਿਆ। ਹਾਂ, ਤੂੰ ਆ ਲਿੱਤਾ? ਤੈਨੂੰ ਮੈਂ ਮਨਾ ਕੀਤਾ ਨਾ, ਨਹੀਂ ਲੈਣਾ। ਨਹੀਂ ਲੈ, ਵਾਪਸ ਰੱਖ ਲੈ। ਨਹੀਂ, ਰਹਿਮ ਨੇ ਨਹੀਂ ਖਾਣਾ, ਤੂੰ ਵੀ ਨਹੀਂ ਖਾਣਾ। ਜਾਣ ਜਾਣ ਕੇ ਮੇਰੇ ਕੋਲ ਆ ਕੇ ਖੜ ਜਾਂਦੇ।
ਆਹ ਕੀ ਰੇਟ ਹੈ?
ਨਹੀਂ, ਚਟੋਰਾ ਬੜਾ ਹੀ ਮੇਰੇ ਵਾਲਾ ਚਟੋਰਾ। ਵੰਨ ਸਵੰਨੀਆਂ ਚੀਜ਼ਾਂ ਖਾਣ ਨੂੰ ਲੱਭਦਾ ਰਹਿੰਦਾ। ਹਾਂਜੀ, ਹਾਂਜੀ।
ਦੱਸਦਾ ਨਹੀਂ ਪਿਆ।
ਕੀ ਲੈਣਾ?
ਕੀ ਰੇਟ ਹੈ ਪਤੰਗ?
ਮੇਰੇ ਪੁੱਤ, ਫਰੂਟੀ ਨਹੀਂ ਪੀਣੀ ਸੋਹਣਿਓ, ਕੱਲ ਆਪਾਂ ਦਵਾਈ ਲੈ ਕੇ ਆਏ ਨਾ। ਮੈਂ ਸ਼ਾਪ ਤੇ ਆਣਾ ਨਹੀਂ ਸੀਗਾ, ਤੁਸੀਂ ਬਰਫੀ ਮੰਗੀ ਤੇ ਅਸੀਂ ਸ਼ਾਪ ਤੇ ਆਏ, ਨਹੀਂ ਤੁਸੀਂ ਆਣਾ ਹੀ ਨਹੀਂ ਸੀ। ਹਾਂ, ਤੇ ਫਿਰ ਬਰਫੀ ਲੈ ਕੇ ਘਰੇ ਚੱਲੀ, ਲੋਲੀਪੌਪ ਦਵਾਤਾ ਨਾ ਪੁੱਤ?
ਵੀਰੂ ਨੇ ਨਹੀਂ ਖਾਣਾ ਨਾ, ਤੂੰ ਜ਼ਬਰਦਸਤੀ ਕਿਉਂ ਲੈ ਰਿਹਾ? ਤੂੰ ਵੀ ਰੱਖ ਵਾਪਿਸ। ਇਹ ਕੀ ਕਰ ਰਹੇ ਹੋ? ਸ਼ਰਾਰਤਾਂ। ਓਏ ਨਾ ਵੀਰੂ, ਨਹੀਂ। ਚਲੋ ਚੱਲੀਏ, ਆ ਜਾਓ, ਲੈ ਲੈ ਡੈਡੀ ਨੇ, ਚਲੋ। ਸਰਦਾਰ ਜੀ ਮੈਨੂੰ ਮਨਾਉਣ ਵਾਸਤੇ ਉਹ ਵਾਲੀ ਮਿਠਾਈ ਲੈ ਰਹੇ ਜਿਹੜੀ ਮੈਂ ਨਹੀਂ ਖਾਂਦੀ, ਪਿੰਕ ਕਲਰ ਦੇ ਗੁਲਾਬ ਜਾਮੁਨ। ਮੈਨੂੰ ਪੁੱਛ ਕੇ ਲਿੱਤੇ ਆ, ਬਟ ਮੈਂ ਖਾਣੇ ਨਹੀਂ, ਮੈਨੂੰ ਪਿੰਕ ਕਲਰ ਪਸੰਦ ਨਹੀਂ ਹੈ ਖਾਣ 'ਚ। ਤੁਸੀਂ ਮੈਨੂੰ ਪੁੱਛਿਆ ਤੇ ਐਵੇਂ ਜਿਵੇਂ ਮੈਂ ਖਾਣੇ ਉਹ ਪਿੰਕ ਕਲਰ ਦੇ, ਮੈਂ ਤੇ ਨਹੀਂ ਖਾਣੇ।
ਵਾਈਟ ਖਾ ਲਈ।
ਮਿਕਸ ਕਰਵਾਏ ਆ?
ਹਾਂ।
ਨਮੂ, ਤੁਸੀਂ ਚਿਪਸ ਲੈ ਲਿਆ ਨਾ ਫਿਰ? ਬਟ ਡੈਡੀ ਨੇ ਮੈਨੂੰ ਹੀ ਬੋਲਣਾ ਬਾਅਦ 'ਚ। ਢੀਠ ਜਵਾਕ। ਏ ਏ ਜੀ, ਲੈ ਲਈ ਹੈ ਮਿਠਾਈ, ਨਾਲ ਚਿਪਸ ਤੇ ਢੀਠ ਬੱਚਿਆਂ ਨੇ ਲੈ ਕੇ ਛੱਡੇ ਨੇ। ਹਾਂ, ਘਰੇ ਜਾ ਕੇ ਖਾਵਾਂਗੇ, ਇੱਥੇ ਮੈਂ ਕਿੱਥੇ ਦੇ ਦਾਂ? ਘਰੇ ਜਾ ਕੇ ਖਾਣੇ, ਘਰੇ ਜਾ ਕੇ, ਘਰੇ ਜਾ ਕੇ।
ਵੇਖ ਲਿਆ।
ਕਮਲੀਏ ਜੀ, ਅਸੀਂ ਤੇ ਬੇਇੱਜ਼ਤੀ ਕਰਾ।
ਮੈਂ ਉੱਥੇ ਖੜੀ ਸੀ ਉਦੋਂ।
ਕਿੱਥੇ ਖੜੀ ਸੀ?
ਤੂੰ ਕਿੱਥੇ ਖੜੀ ਸੀ?
ਨਹੀਂ ਨਹੀਂ, ਸੱਚ ਤੁਸੀਂ ਨਹੀਂ ਸੀ, ਕੋਈ ਹੋਰ ਵੀ ਆਏ ਸੀਗੇ ਸੱਚ।
ਸਾਨੂੰ ਮੋੜਤਾ।
ਨਹੀਂ, ਤੁਸੀਂ ਨਹੀਂ, ਮੈਂ
ਅਸੀਂ ਤੇ ਬਾਈਕ ਤੇ ਉਵੇਂ ਬਹਿ ਕੇ ਬੇਇੱਜ਼ਤੀ ਕਰਾ ਕੇ ਉਹਨਾਂ ਕੋਲੋਂ ਘਰ ਨੂੰ ਵਾਪਸ ਆ ਗਏ।
ਅਸੀਂ ਤੇ 12 ਵਜੇ ਗਏ। ਉਹ ਕਹਿੰਦੇ 5 ਵਜੇ ਤੋਂ ਬਾਅਦ ਆਇਆ ਜੇ।
ਤੇ ਤੇਰਾ ਕਿਵੇਂ ਰਿਹਾ?
ਅਸੀਂ ਫੁੱਲ ਝੂਟੇ ਲਏ। ਇਹ ਪੰਜ ਵਾਰੀ, ਮੈਂ ਪੰਜ ਵਾਰੀ ਬੇੜੀ ਤੇ ਲਿਆ, ਦੋ ਵਾਰੀ ਮੈਂ ਚੰਡੋਲ।
ਪੰਜ ਵਾਰੀ ਇੱਕੋ ਚੀਜ਼ ਤੇ ਲਈ ਗਈ, ਤੈਨੂੰ ਇੰਨੀ ਪਸੰਦ ਆ ਗਈ?
ਨਾ, ਪੰਜ ਵਾਰੀ ਬੇੜੀ ਤੇ, ਦੋ ਵਾਰੀ ਚੰਡੋਲ ਤੇ, ਦੋ ਵਾਰੀ ਡਰੈਗਨ ਵਾਲੇ ਤੇ, ਦੋ ਵਾਰੀ ਉਹ ਮਿੱਕੀ ਮਾਊਸ ਦਾ ਜਿਹੜਾ ਵੱਡਾ ਸਾਰਾ ਹੁੰਦਾ।
ਤੇ ਖਾਣ ਪੀਣ ਨੂੰ ਕੀ ਖਾਦਾ ਏ ਕਿ ਝੂਟਿਆਂ ਨਾਲ ਹੀ?
ਸਵੀਟ ਕੋਰਨ, ਪੋਟੈਟੋ ਟਵਿਸਟਰ ਦੋ ਵਾਰੀ ਖਾਦੇ ਆ ਅਸੀਂ। ਇੱਕ ਮਨਸੀਰਤ ਨੇ ਇੱਕ ਵਾਰੀ ਲਿਆ, ਇੱਕ ਵਾਰੀ ਮੈਂ ਲੈ ਲਿਆ। ਤੇ ਸਵੀਟ ਕੋਰਨ,
ਚੁੱਪ ਚੁੱਪ ਆ ਸੁਣੀ ਕਰ।
ਮੋਜੀਟੋ ਬਲੂ ਵਾਲਾ ਇੱਕ ਸਿੰਪਲ ਵਾਲਾ।
ਚੱਲ ਤੂੰ ਵਾਧੂ ਕੁਝ ਖਾਇਆ ਹੀ ਹੈ ਨਾ। ਹਾਏ ਵੀਰੂ, ਆਪਾਂ ਤੇ ਬੇਇੱਜ਼ਤੀ ਖਾਇਆ ਹੀ ਹੈ ਨਾ।
ਵੀਰੋ, ਆਪਾਂ ਐਤਵਾਰ ਚੱਲਾਂਗੇ ਹੁਣ, ਐਤਵਾਰ।
ਹੈ ਸੱਚੀ ਕਹਿ ਰਹੀ
ਮੰਮਾ, ਚੱਲੋ ਮੋਟਰਸਾਈਕਲ ਤੋਂ ਛੇਤੀ ਉਤਰੋ।
ਆਹ ਵੇ ਤੇਰੀ ਮੰਮੀ ਨੇ ਵੀਡੀਓ ਬਣਾਈ, ਅਸੀਂ ਲੜ ਪਏ ਹਾਂ ਵੀਡੀਓ ਪਿੱਛੇ ਦੋਵੇਂ ਜੀ ਆਪਸ ਵਿੱਚ।
ਹੋਰ ਐਵੇਂ ਤੇ ਦੋਵੇਂ ਜੀ ਦੱਸਦੇ ਐ, ਦੋਵੇਂ ਜੀ। ਇੱਜ਼ਤ ਤੁਸੀਂ ਬਾਹਰ ਜਾ ਕੇ ਜੀ ਵਾਲੀ ਕਰਦੇ ਨੀ ਭੋਰਾ ਮੇਰੀ।
ਮੰਮਾ, ਸੱਚ ਮੇਰਾ ਪਰਸ ਹੋਣਾ ਸੀ ਯਾਰ ਅੱਜ।
ਲੈ।
ਆ ਗਿਆ ਮਸਤਾ ਇੱਧਰ।
ਘਰੇ ਚੰਗੇ ਭਲੇ ਰਹਿੰਦੇ ਆ ਮੇਰੇ ਨਾਲ ਤੇ ਬਾਹਰ ਜਾ ਕੇ ਨਾ ਪਤਾ ਨਹੀਂ ਕੀ ਇਹਨਾਂ ਦਾ ਮੂੰਹ ਬਣ ਜਾਂਦਾ ਹੈ ਕਿ ਕਿਤੇ ਬਹਾਨੇ ਨਾਲ ਮੂੰਹ ਬਣਾ ਲਾਂ, ਕੀ ਪਤਾ ਕੋਈ ਚੀਜ਼ ਨਾ ਮੇਰੇ ਤੋਂ ਮੰਗ ਲੇ।
ਹਾਂ। ਪੈਸੇ ਫੜਾ, ਕਿੰਨੇ ਵਾਲੇ ਆ? 150
170।
ਚਲਾਕ ਜੇ।
ਬਸ।
ਤੇ 300 ਰੁਪਇਆ ਲੈ ਕੇ ਗਈ ਸੀ, ਖਾਣਾ ਪੀਣਾ ਤਾਂ ਸੀਗਾ ਹੀ ਹੁਣ।
ਆ ਮੈਨੂੰ ਦੋ ਨਾ ਪੈਸੇ।
ਐਵੇਂ ਤੈਨੂੰ ਦੋ। ਇੱਕ ਮਤਲਬ ਸਮਾਨ ਪਿਆ ਹੀ ਬੈ ਜਾ ਹੁੰਦੇ ਤੇ।
ਆ ਵੇਖਿਆ ਹੀ ਹਕੀਕਤ ਇਹਨਾਂ ਦੀ, ਘਰੇ ਦੰਦੀਆਂ ਕੱਢਦੇ, ਬਾਹਰ ਐਵੇਂ ਡਰਾਮੇ ਕਰਦੇ ਮੂੰਹ ਜਿਹਾ ਬਣਾ ਕੇ।
ਤੇਰਾ ਸਮਾਨ ਆ ਗਿਆ ਹੀ।
ਲੈਣਾ ਮੈਂ ਹਾਰ ਇੱਥੇ।
ਉਹ ਆ ਗਿਆ। ਆ ਲੈ ਵੀ।
ਆ ਵੇਖ ਲੋ, 20 ਦਾ ਨੋਟ ਮਿਲ ਰਿਹਾ। ਲੋ, ਮੈਂ ਤੁਹਾਡੇ ਤੋਂ ਵਾਰ ਆ ਜਾਓ ਬੱਚਿਓ, ਤੁਹਾਡੇ ਤੋਂ ਵਾਰ ਕੇ ਤੁਹਾਨੂੰ ਤੇ ਡੈਡੀ ਨੂੰ ਦੇ ਦਾਂ, ਰੱਜ ਲੈਣੇ।
ਚਲੋ ਬਈ, ਮੇਰੀ ਧੀ ਤੇ ਆ ਗਈ, ਝੂਟੇ ਮੂਟੇ ਸਾਰੇ ਲੈ ਲੂ ਕੇ। ਅਸੀਂ ਉਵੇਂ ਬੇਇੱਜ਼ਤੀ ਕਰਾ ਕੇ ਵਾਪਸ ਆ ਗਏ। ਸਾਨੂੰ ਝੂਟਾ ਮੋਟਰਸਾਈਕਲ ਦਾ ਹੀ ਮਿਲਿਆ ਸੱਚੀ। ਉਹ ਕਹਿੰਦੇ, "ਨਹੀਂ ਨਹੀਂ ਸਰ, ਵਾਪਸ ਜਾਓ, ਅੱਜ ਸਿਰਫ ਸਕੂਲ ਵਾਲਿਆਂ ਦੀ ਐਂਟਰ ਹੈ, ਤੁਸੀਂ ਨਹੀਂ ਜਾ ਸਕਦੇ, ਤੇ ਜੇ ਆਣਾ ਹੈ ਤੇ ਸ਼ਾਮ ਨੂੰ 5 ਵਜੇ ਆਣਾ।" ਤੇ ਸ਼ਾਮ ਨੂੰ 5 ਵਜੇ ਕੌਣ ਜਾਵੇ ਠੰਡ 'ਚ ਬਾਈਕ ਤੇ? ਉਹ ਵੀ ਚਲ ਗੱਡੀ ਹੋਵੇ ਤੇ ਫਿਰ ਵੀ ਬੰਦਾ ਤੁਰਿਆ ਫਿਰੇ। ਚਲੋ ਜੀ, ਆਂਦੇ ਸਾਰ ਹੀ ਬੈਗ ਪਟਕਤੇ ਆ ਪੜਾਕੂਆਂ ਨੇ।
ਚੱਲ।
ਚਲੋ ਚਲੋ, ਹੁਣ ਆਪਦੇ ਆਪਦੇ ਬਿਸਤਰਿਆਂ। ਵੀਰੂ, ਆਹ ਕੰਮ ਗਲਤ ਹੈ ਪੁੱਤ, ਆਂਦੇ ਸਾਰ ਕੱਪੜੇ ਨਾ ਐਵੇਂ ਲਾਹਿਆ ਕਰੋ, ਠੰਡ ਚੋਂ ਆਂਦੇ ਹੋ। ਹਾਂ, ਟੋਪੀ ਲਾਹ ਦੇਣੀ। ਹਾਂ ਹਾਂ, ਟੋਪੀ ਤੇ ਟੀ-ਸ਼ਰਟ। ਵੇਖਿਆ ਵੀਰੂ ਤੇਰੇ ਮਗਰ ਲੱਗ। ਹੁਣ ਵੇਲਾ ਉਹਨੂੰ ਵੀ ਲਾਹ ਦੇਣੇ, ਲਾਹ ਦੇਣੇ, 2 ਮਿੰਟ ਰੁਕ ਜਾਓ ਪੁੱਤੂ। ਵੀਰੂ, ਹੁਣ ਕਿੱਥੇ ਚੱਲਿਆ ਪੁੱਤ?
ਕਿਤੇ ਨਹੀਂ ਚੱਲਾ।
ਮੈਂ ਤੈਨੂੰ ਗਲਤੀ ਕੀਤੀ ਨਾ ਵੈਸੇ ਟਿਊਸ਼ਨ ਤੋਂ ਫੋਨ ਕਰਕੇ ਬੁਲਾ ਕੇ?
ਤੁਸੀਂ ਫੋਨ ਕੀਤਾ ਹੀ ਨਹੀਂ ਕੋਈ, ਮੈਂ ਉਦੋਂ ਦਾ ਫ੍ਰੀ ਬੈਠਾ ਸੀ।
ਹਾਂ, ਮੈਂ ਉਹਨੂੰ ਉਦੋਂ ਹੀ ਕਹਿਤਾ ਸੀ, ਜਦੋਂ ਵੀਰ ਫ੍ਰੀ ਹੋ ਜਾਏਗਾ ਨਾ, ਭੇਜ ਦੇਣਾ। ਤੇ ਹੁਣ ਮੈਂ ਫੋਨ ਕਰਕੇ ਤੇ ਹੀ ਪੁੱਛਿਆ ਮੈਂ, ਇੰਨਾ ਟਾਈਮ ਹੋ ਗਿਆ, ਫ੍ਰੀ ਨਹੀਂ ਹੋਇਆ ਵੀਰ। ਹਾਏ ਵੀਰੂ, ਸੱਚੀ ਮੈਂ ਤੈਨੂੰ ਹੁਣੇ ਫੋਨ ਕੀਤਾ ਹੈ ਟਿਊਸ਼ਨ ਕਿ ਮੇਰੇ ਛੋਟੇ ਛੋਟੇ ਬੱਚਿਆਂ ਨੂੰ ਭੇਜ ਦੋ, ਠੰਡ ਬੜੀ ਆ। ਕਿੰਨੀ ਕਿਊਟ ਜੀ ਹੈ ਨਾ, ਛੋਟੀ ਜਿਹੀ ਨੰਨੀ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਜ ਬਈ ਮੈਂ ਇੱਕ ਗੱਲ ਦੱਸਾਂ, ਆਟਾ ਗੁੰਨ ਲਿਆ ਹੁਣੇ, ਖਿਚੜੀ ਵੀ ਬਣਾ ਲਈ। ਖਿਚੜੀ ਕਿਉਂਕਿ ਮੰਮੀ ਨੇ ਖਾਣੀ ਸੀ, ਮੰਮੀ ਠੀਕ ਨਹੀਂ ਹੈ ਤੇ ਉਹਨਾਂ ਵਾਸਤੇ ਖਿਚੜੀ ਬਣਾਉਣੀ ਸੀ, ਮੈਂ ਬਣਾ ਲਈ, ਠੀਕ ਹੈ। ਪਰ ਆਪਣੇ ਵਾਸਤੇ, ਸਾਰਿਆਂ ਵਾਸਤੇ ਨਾ ਸਿਰਫ ਆਟਾ ਹੀ ਗੁੰਨਿਆ, ਮੈਂ ਸਬਜ਼ੀ ਨਹੀਂ ਬਣਾਈ। ਅੱਜ ਸਵੇਰ ਦੀ ਮੇਰੀ ਸਰਦਾਰ ਜੀ ਨਾਲ ਨਾ ਬਹਿਸ ਬਸਈਆ ਚੱਲ ਰਿਹਾ ਸੀਗਾ ਕਿ ਤੁਸੀਂ ਮੇਰੇ ਨਾਲ ਬਾਜ਼ਾਰ 'ਚ ਲੜਾਈ ਕਿਉਂ ਕੀਤੀ, ਕਿਉਂ ਗੁੱਸੇ ਨਾਲ ਹੋ ਰਹੇ ਸੀਗੇ?
ਜਦੋਂ ਰਾਣੀ ਭੂਈ ਆਈ ਨਾ, ਮੈਂ ਰਾਣੀ ਭੂਈ ਤੋਂ ਵੀ ਪੁੱਛਿਆ, ਭੂਈ ਸਾਨੂੰ ਮੰਮਾ ਨੇ ਫੋਨ ਕੀਤਾ? ਭੂਈ ਕਹਿੰਦੀ ਨਹੀਂ ਕੀਤਾ। ਐਵੇਂ ਆਂਦਾ ਵਾਲਾ ਮਾਰ ਮਾਰ ਬਣਾਉਂਦੇ ਪਏ।
ਹੁਣ ਮੈਂ ਕਰਿਆ ਵੀ ਨਹੀਂ ਕਰਨਾ, ਕੀਤਾ ਸੀ ਨਾ ਤੇ ਨਹੀਂ ਤੁਸੀਂ ਕਹਿ ਰਹੇ ਹੋ, ਠੀਕ ਹੈ। ਤੇ ਹੁਣ ਆਪਾਂ ਨਾ, ਪਤਾ ਨਹੀਂ ਮੈਨੂੰ ਕਿ ਸਬਜ਼ੀ ਤੋਂ ਬਿਨਾਂ ਆਪਾਂ ਰੋਟੀ ਕਿਵੇਂ ਖਾਣੀ, ਮੈਨੂੰ ਨਹੀਂ ਪਤਾ। ਅੱਜ ਸਰਦਾਰ ਜੀ ਨੂੰ ਦੱਸਣਾ ਜ਼ਰੂਰ ਹੈ ਕਿ ਬਈ ਅੱਜ ਦੱਸੋ ਹੁਣ ਕਿ ਸਬਜ਼ੀ ਤੋਂ ਬਿਨਾਂ ਰੋਟੀ ਖਾ ਲਓ, ਜੇ ਮੇਰੇ ਨਾਲ ਬਾਜ਼ਾਰਾਂ 'ਚ ਮੂੰਹ ਬਣਾਣੇ ਹੁੰਦੇ ਨਾ ਐਵੇਂ, ਤੇ ਹੁਣ ਖਾ ਕੇ ਵਿਖਾਓ ਰੋਟੀ। ਬਸ ਵੀਰੂ, ਮੈਂ ਫੋਨ ਕਰਕੇ ਉਹਨੂੰ ਮੈਡਮ ਨੂੰ ਕਹਿ ਰਹੀ ਸੀ, ਟਿਊਸ਼ਨ ਵਾਲੇ ਨੂੰ, ਕਿ ਇਹਨੂੰ ਲੈ ਜਾ ਭਾਈ, ਇਹਨੇ ਤੇ ਆਂਦੇ ਸਾਰ ਬਾਹਰ ਤੁਰਨ ਫਿਰਨ ਲੱਗ ਗਏ। ਮੈਂ ਕਿਹਾ ਚੱਲ ਠੰਡ ਹੈਗੀ, ਘਰੇ ਬੁਲਾ ਲਵਾਂ ਹੁਣ। ਕੋਈ ਭਲਾਈ ਦਾ ਟਾਈਮ ਹੀ ਨਹੀਂ ਹੈ।
ਰਾਣੀ ਭੂਈ ਨੇ ਹੀ ਫੋਨ ਕੀਤਾ।
ਇਹਨਾਂ ਨੂੰ ਕੋਈ ਠੰਡ ਨਹੀਂ ਲੱਗਦੀ, ਟਿਊਸ਼ਨ 'ਚ ਹੀ ਰਹਿਣ। ਵੀਰੂ, ਵੀਰੂ, ਵੀਰੂ ਛੱਡ। ਹੁਣੇ ਬਈ ਏਕਮ ਟਿਊਸ਼ਨ 'ਚ ਹੈਗੀ ਹੈ, ਦੋ ਬੱਚੇ ਆ ਗਏ ਨੇ, ਇੱਕ ਟਿਊਸ਼ਨ 'ਚ ਹੀ ਫਿਰਦਾ ਹੈ ਏਕਮ, ਏਕਮ ਹਲੇ ਟਿਊਸ਼ਨ 'ਚ ਹੈਗੀ ਹੈ ਤੇ ਵੀਰ ਤੇ ਰਹਿਮ ਘਰੇ ਆ ਗਏ ਨੇ, ਠੀਕ ਹੈ। ਫਿਰ ਮੇਰੀ ਖਿਚੜੀ ਵੀ ਬਣ ਚੱਲੀ ਹੈ। ਬਸ ਅੱਜ ਗੋਲਮਾਲ ਸਬਜ਼ੀ ਤੋਂ ਹੀ ਖਰਾਬ ਹੈ ਕੰਮ। ਇੱਕ ਤੇ ਲਾਈਟ ਹੀ ਨਹੀਂ ਪੈਂਦੀ, ਸ਼ਕਲ ਦਾ ਪਤਾ ਹੀ ਨਹੀਂ ਲੱਗ ਰਿਹਾ, ਕਿੱਧਰੋਂ ਜਾਵਾਂ ਮੈਂ ਕੈਮਰਾ ਘੁਮਾਉਣ। ਹਾਂ ਠੀਕ ਹੈ।
ਖਿਚੜੀ ਤੇ ਬਈ ਬਣ ਗਈ। ਦੀਦੀ ਨੇ ਗੁੱਸਾ ਨਹੀਂ ਕੀਤਾ ਕਿ ਮੈਂ ਨਹੀਂ ਜਾਂਦੀ ਪਈ? ਏਕਮ ਦਾ ਵੀ ਮੂੰਹ ਬਣ ਗਿਆ ਹੋਣਾ ਕਿ ਉਹ ਟਿਊਸ਼ਨ ਤੇ ਛੁੱਟੀ ਹੋ ਗਈ ਹੈ ਤੇ ਮੈਨੂੰ ਰਹਿਣਾ ਪੈ ਰਿਹਾ ਬਈ ਉਹਦਾ ਮੈਥ ਦੀ ਪ੍ਰੈਕਟਿਸ ਚੱਲ ਰਹੀ ਹੈ। ਨੈਮ, ਢੱਕਣ ਲਗਾ ਦਿਓ ਕੀਮ ਦੇ ਉੱਤੇ।
ਮੈਂ ਪਾਸੇ ਲੱਭੀ, ਪਾਸੇ ਹੋਈ ਯਾਰ। ਫਿਰ ਤਾਂ ਉੱਠ ਇੱਕ ਮਿੰਟ।
ਵੀਰੂ ਪੁੱਤ, ਰਜਾਈ ਲੈ ਕੇ ਬਹਿ ਜਾ। ਤੱਕ ਨੈਮੋ, ਸਾਈਡ ਹੋ ਜਾ, ਪੈਰ ਆ ਜਾਏਗਾ।
ਪੁੱਤ ਐਵੇਂ ਇੰਦੇ ਬਣਾ, ਸਵੇਰੇ ਲੱਭੂ ਝਾੜੂ ਮੈਂ ਨਹੀਂ ਲੱਭ ਦਮਾਣਾ। ਮੈਂ ਪਹਿਲਾਂ ਗਵਾ ਦੇਣੀ ਚੀਜ਼ ਮੁੜ ਕੇ।
ਸਭ ਦੇਖ ਰਹੇ ਹੋ ਨਾ, ਦੇਖ ਰਹੇ ਹੋ ਨਾ ਹੁਣੇ ਤਿੱਕਰ ਕਿਵੇਂ ਔਖੇ ਹੋ ਹੋ ਕੇ ਬੋਲਦੇ ਆ। ਯਹੀ ਹੈ ਸੱਚਾਈ, ਰਿਐਲਿਟੀ। ਨੈਮੋ, ਤੁਸੀਂ ਨਹੀਂ ਨੀਚੇ ਜਾਣਾ ਨਾ ਸੋਨੇ। ਹਾਏ ਨੀ, ਮੈਨੂੰ ਕਿਦੋਂ ਦੀ ਫਿਕਰ ਹੋਈ ਜਾਂਦੀ ਸੀ। ਮੈਂ ਦੋ ਵਾਰੀ ਫੋਨ ਕਰ ਲਿਆ, ਵੇਖ ਲਿਆ ਟਿਊਸ਼ਨ 'ਚ ਕਿ ਏਕਮ ਨੂੰ ਕਿਦੋਂ ਭੇਜਣਾ ਹੈ। ਤੇ ਤੂੰ ਲੇਟ ਕਿਉਂ ਆਈ ਹੈ ਯਾਰ? ਹੈਂ? ਮੈਥ ਦਾ ਟੈਸਟ ਹੈ ਕੱਲ੍ਹ ਫੇਰ? ਅੱਛਾ, ਚਲੋ ਪੜ੍ਹੋ ਪੁੱਤ। ਬਈ ਸਾਡਾ ਗੇਟ ਵੇਖ ਲਓ ਕਿਵੇਂ ਜਵਾਕਾਂ ਦੇ ਕੱਪੜਿਆਂ ਨਾਲ ਵੇਖੀ ਕਿਵੇਂ ਲੱਦਿਆ ਹੋਇਆ ਵੀਰ ਤੇ ਰਹਿਮ ਦੇ। ਨਾ ਹੁਣ ਬੱਸ ਕਰੋ ਨਾ ਯਾਰ, ਤੁਸੀਂ ਸੋਹਣੇ ਹੋ, ਸੋਹਣੇ ਹੋ ਵੈਸੇ, ਕੀਮ ਦੀ ਲੋੜ ਨਹੀਂ ਤੁਹਾਨੂੰ। ਬਈ ਮੈਨੂੰ ਤੇ ਜ਼ੁਕਾਮ ਹੋਇਆ ਪਿਆ, ਇੱਕ ਮੇਰਾ ਹੋ ਰਿਹਾ ਗਲਾ ਖਰਾਬ, ਪਤਾ ਨਹੀਂ ਲੜਾਈ ਜ਼ਿਆਦਾ ਕਰ ਲਈ ਇਸ ਕਰਕੇ। ਤੇ ਮੈਨੂੰ ਤੇ ਮਨਾਉਣ ਵਾਲਾ ਵੀ ਕੋਈ ਨਹੀਂ ਹੈਗਾ, ਆਪਣੇ ਆਪ ਹੀ ਮੈਂ ਚੁੱਪ ਚੁੱਪ ਜਿਹੀ ਬੈਠੀ ਹਾਂ ਬਿਸਤਰੇ 'ਚ ਰੋਟੀ ਪਾਣੀ ਕਰਕੇ। ਠੀਕ ਹੈ ਜੀ, ਅੱਜ ਤੇ ਨਾ ਸਰਦਾਰ ਜੀ ਨਾਲ ਲੜਾਈ ਹੋ ਗਈ ਬਸ।
ਯਾਰ, 2 ਮਿੰਟ ਬਾਹਰ ਵੀ ਲੈਣ ਦੋ।
ਕੀ ਲੈਣਾ ਹੈ? ਕੀ ਲੈਣਾ ਹੈ?
ਬੈਗ ਰੱਖ ਕੇ।
ਕਿੱਥੇ ਰੱਖਿਆ ਹੈ?
ਕੁਰਸੀ ਤੇ ਇੱਥੇ ਰੱਖਿਆ, ਬਾਬੇ ਜੀ ਦੇ ਕਮਰੇ ਦੇ ਬਾਹਰ ਕੁਰਸੀ ਤੇ।
ਅੱਛਾ, ਚੱਲ ਕੋਈ ਗੱਲ ਨਹੀਂ, ਬਾਬਾ ਜੀ ਪੜ੍ਹਾਈ ਕਰ ਲੈਣਗੇ ਬਾਹਰੋਂ, ਇੱਕ ਵਾਰੀ ਅੰਦਰ ਲੈ ਜਾਣਗੇ ਬੈਗ। ਨੈਮ, ਤੁਸੀਂ ਕਿਉਂ ਨਹੀਂ ਮੰਨਦੇ ਪੁੱਤ? ਬਿਸਤਰੇ 'ਚ ਬਹਿ ਜਾਓ। ਆ ਵੇਖ ਲਓ, ਮੈਂ ਵੀ ਤੇ ਬੈਠੀ ਹਾਂ ਨਾ ਪੁੱਤ। ਆ ਛੋਟੀ ਜੀ ਨਹੀਂ ਮਾਨ ਸਾਡੀ, ਨਿੱਕੀ ਜੀ, ਪਿਆਰੀ ਜੀ। ਰਹਿਮ ਆ ਜਾ ਪੁੱਤ, ਨਹੀਂ ਤੇ ਮੈਂ ਵੀ ਉੱਠਣ ਲੱਗੀ। ਯਾਰ, ਜਦੋਂ ਮੈਂ ਬਿਸਤਰੇ 'ਚ ਨਹੀਂ ਨਾ ਬਹਿੰਦੀ, ਫਿਰ ਰਹਿਮ ਦਾ ਕਹਿਣਾ ਹੁੰਦਾ, "ਮੰਮਾ ਤੁਸੀਂ ਵੀ ਬੈਠੋ, ਤੁਸੀਂ ਵੀ ਬੈਠੋ।" ਹੁਣ ਮੈਂ ਕੰਮ ਕੁਮ ਕਰਕੇ ਬਿਸਤਰੇ 'ਚ ਬਹਿ ਗਈ ਹਾਂ, ਲੇਕਿਨ ਰਹਿਮ ਨਹੀਂ ਆਂਦੀ ਪਈ, ਨਾ ਸਾਡਾ ਵੀਰ ਪੁੱਤ ਹੀ ਟਿਕਦਾ ਹੈ। ਬਈ ਸੱਚੀ ਮੇਰਾ ਗਲਾ ਬੜਾ ਦਰਦ ਹੋ ਰਿਹਾ ਤੇ ਜ਼ੁਕਾਮ ਵੀ ਹੋ ਰਿਹਾ ਹੈ ਨਾ ਏਕਮ। ਇਸੇ ਨਾਲ ਨਾ ਮੈਂ ਵਲੌਗ ਨੂੰ ਐਂਡ ਕਰਨ ਲੱਗੀ ਹਾਂ ਤੇ ਪਲੀਜ਼ ਵਲੌਗ ਨੂੰ ਫੁੱਲ ਵੇਖਣਾ, ਫੁੱਲ ਇੰਜੋਏ ਕਰਨਾ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।